ਇਸ ਸੁੰਦਰ ਤੇ ਅਲੌਕਿਕ ਗੇਟ ਦੇ ਉੱਪਰ ਜਿੰਨਾ ਪੱਥਰ ਲੱਗਾ ਤੁਸੀਂ ਦੇਖ ਰਹੇ ਆ, ਇਹ ਸਾਰਾ ਬੇਸ਼ਕੀਮਤੀ ਪੱਥਰ ਜਿਹੜਾ ਆ, ਰਾਜਸਥਾਨ ਸਮੇਤ ਦੇਸ਼ ਦੇ ਅਲੱਗ-ਅਲੱਗ ਹਿੱਸਿਆਂ ਤੋਂ ਇਸ ਪੱਥਰ ਨੂੰ ਜਿਹੜਾ ਆ ਲੈ ਕੇ ਆਂਦਾ ਗਿਆ। 28 ਅਕਤੂਬਰ 2018 ਦੇ ਵਿੱਚ ਇਸ ਗੇਟ ਦੀ ਜਿਹੜੀ ਨੀਂਹ ਆ, 108 ਸੰਤ ਭਗਵਾਨ ਦਾਸ ਜੀ ਨਗਰ ਵਾਲਿਆਂ ਦੇ ਵੱਲੋਂ ਇਸ ਗੇਟ ਦੀ ਨੀਂਹ ਰੱਖੀ ਗਈ। ਤੇ ਇਹ ਜਿਹੜਾ ਗੇਟ ਆ, ਇਹ ਫਿਲੌਰ ਸ਼ਹਿਰ ਦੀ ਜਿੱਥੇ ਸੁੰਦਰਤਾ ਨੂੰ ਚਾਰ ਚੰਦ ਲਾਉਂਦਾ ਆ, ਉੱਥੇ ਸ੍ਰੀ ਗੁਰੂ ਰਵਿਦਾਸ ਨਾਮਲੇਵਾ ਸੰਗਤਾਂ ਜਿਹੜੀਆਂ ਆ, ਉਹਨਾਂ ਦਾ ਵੀ ਮਨ ਬਾਗੋ ਬਾਗ ਹੋ ਜਾਂਦਾ ਇਸ ਗੇਟ ਦੇ ਦਰਸ਼ਨ ਕਰਕੇ। ਸਾਰੇ ਦਾ ਸਾਰਾ ਜਿੰਨਾ ਡਿਜ਼ਾਈਨ ਤੁਸੀਂ ਦੇਖ ਰਹੇ ਆ, ਸਾਰਾ ਪੱਥਰ ਨੂੰ ਤਰਾਸ਼ ਕੇ ਡਿਜ਼ਾਈਨ ਸਾਰਾ ਤਿਆਰ ਕੀਤਾ ਗਿਆ। ਸੋ ਇਸ ਜਿਹੜਾ ਵਡਮੁੱਲੇ ਉਪਰਾਲੇ ਦੇ ਲਈ ਸ਼੍ਰੀ ਗੁਰੂ ਰਵਿਦਾਸ ਭਵਨ ਪ੍ਰਬੰਧਕ ਕਮੇਟੀ ਸ਼ਹਿਰ ਫਿਲੌਰ ਤੇ ਸਮੂਹ ਸਾਧ ਸੰਗਤ ਤੇ ਸਮੂਹ ਸ਼੍ਰੀ ਗੁਰੂ ਰਵਿਦਾਸ ਸਭਾਵਾਂ ਵਧਾਈ ਦੀਆਂ ਪਾਤਰ ਆ, ਜਿਨ੍ਹਾਂ ਨੇ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੀ ਨਿੱਘੀ ਯਾਦ ਦੇ ਵਿੱਚ ਇਸ ਆਲੀਸ਼ਾਨ ਗੇਟ ਦਾ ਨਿਰਮਾਣ ਕੀਤਾ। ਲਓ ਬਈ ਦੋਸਤੋ, ਅੱਜ ਆਪਾਂ ਤੁਹਾਨੂੰ ਦਰਸ਼ਨ ਕਰਾਉਣ ਜਾ ਰਹੇ ਹਾਂ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੀ ਯਾਦ ਦੇ ਵਿੱਚ ਉਸਾਰੇ ਸੁੰਦਰ ਗੇਟ ਦੇ। ਮੇਰੇ ਮਗਰ ਜਿਹੜਾ ਇਹ ਆਲੀਸ਼ਾਨ ਗੇਟ ਬਣਿਆ ਤੁਸੀਂ ਦੇਖ ਰਹੇ ਆ, ਇਸ ਗੇਟ ਦਾ ਜਿਹੜਾ ਨਿਰਮਾਣ ਆ, ਸ਼੍ਰੀ ਗੁਰੂ ਰਵਿਦਾਸ ਭਵਨ ਪ੍ਰਬੰਧਕ ਕਮੇਟੀ ਸ਼ਹਿਰ ਫਿਲੌਰ ਦੇ ਵੱਲੋਂ ਸਮੂਹ ਸ਼੍ਰੀ ਗੁਰੂ ਰਵਿਦਾਸ ਨਾਮਲੇਵਾ ਸੰਗਤਾਂ ਤੇ ਇਲਾਕੇ ਭਰ ਦੀਆਂ ਸ਼੍ਰੀ ਗੁਰੂ ਰਵਿਦਾਸ ਸਭਾਵਾਂ ਦੇ ਸਹਿਯੋਗ ਦੇ ਨਾਲ ਕੀਤਾ ਗਿਆ। 28 ਅਕਤੂਬਰ 2018 ਦੇ ਵਿੱਚ ਇਸ ਗੇਟ ਦੀ ਜਿਹੜੀ ਨੀਂਹ ਆ, 108 ਸੰਤ ਭਗਵਾਨ ਦਾਸ ਜੀ ਨਗਰ ਵਾਲਿਆਂ ਦੇ ਵੱਲੋਂ ਇਸ ਗੇਟ ਦੀ ਨੀਂਹ ਰੱਖੀ ਗਈ ਤੇ 14 ਅਕਤੂਬਰ 2019 ਦੇ ਵਿੱਚ ਇਹ ਗੇਟ ਜਿਹੜਾ ਬਣ ਕੇ ਤਿਆਰ ਹੋ ਜਾਂਦਾ। ਸਮੂਹ ਸਾਧੂ ਸੰਪਰਦਾਇਕ ਸੁਸਾਇਟੀ ਤੇ ਇਲਾਕੇ ਦੇ ਸਾਧੂ ਸੰਤਾਂ ਦੇ ਵੱਲੋਂ ਇਸ ਗੇਟ ਨੂੰ ਜਿਹੜਾ ਓਪਨ ਕਰ ਦਿੱਤਾ ਜਾਂਦਾ। 14 ਅਕਤੂਬਰ 2019 ਦੇ ਵਿੱਚ ਇਹ ਗੇਟ ਜਿਹੜਾ ਬਣ ਕੇ ਤਿਆਰ ਹੋ ਜਾਂਦਾ। ਸੋ ਦੋਸਤੋ, ਤੁਹਾਨੂੰ ਦੱਸਣਾ ਚਾਹੁੰਦੇ ਆ ਕਿ ਇਸ ਸੁੰਦਰ ਤੇ ਅਲੌਕਿਕ ਗੇਟ ਦੇ ਉੱਪਰ ਜਿੰਨਾ ਪੱਥਰ ਲੱਗਾ ਤੁਸੀਂ ਦੇਖ ਰਹੇ ਆ, ਇਹ ਸਾਰਾ ਬੇਸ਼ਕੀਮਤੀ ਪੱਥਰ ਜਿਹੜਾ ਆ, ਰਾਜਸਥਾਨ ਸਮੇਤ ਦੇਸ਼ ਦੇ ਅਲੱਗ-ਅਲੱਗ ਹਿੱਸਿਆਂ ਤੋਂ ਇਸ ਪੱਥਰ ਨੂੰ ਜਿਹੜਾ ਆ ਲੈ ਕੇ ਆਂਦਾ ਗਿਆ ਤੇ ਇਸ ਸੁੰਦਰ ਗੇਟ ਦਾ ਨਿਰਮਾਣ ਕੀਤਾ ਗਿਆ। ਬਹੁਤ ਸੁੰਦਰ ਜਿਹੜੇ ਆ ਫੁੱਲ ਬੂਟੇ ਵੀ ਇਸ ਗੇਟ ਦੇ ਵਿੱਚ ਬਣੇ ਤੁਸੀਂ ਦੇਖ ਸਕਦੇ ਆ। ਇਹ ਸਾਰੇ ਦੇ ਸਾਰੇ ਪੱਥਰ ਨੂੰ ਤਰਾਸ਼ ਕੇ ਕੀਤੀ ਗਈ ਇਹ ਕਾਰੀਗਰੀ ਆ। ਮੈਂ ਆਪਣੇ ਦੋਸਤ ਨੂੰ ਕਹਾਂਗਾ ਕਿ ਇਹਨੂੰ ਜ਼ੂਮ ਕਰਕੇ ਵੀ ਅਸੀਂ ਦਿਖਾਈਏ। ਆ ਦੇਖੋ, ਤੁਸੀਂ ਦੇਖ ਸਕਦੇ ਆ ਕਿ ਜਿੰਨੀ ਵੀ ਇਸ ਗੇਟ ਦੇ ਉੱਤੇ ਲੱਗੇ ਪੱਥਰਾਂ ਦੇ ਉੱਤੇ ਕਲਾਕ੍ਰਿਤੀ ਕੀਤੀ ਗਈ ਆ, ਇਹ ਸਾਰੀ ਪੱਥਰਾਂ ਨੂੰ ਤਰਾਸ਼ ਕੇ ਕੀਤੀ ਗਈ ਆ।
ਤੇ ਬਕਾਇਦਾ ਲੰਬਾਈ, ਚੌੜਾਈ ਤੇ ਉਚਾਈ ਦਾ ਵੀ ਗੇਟ ਦਾ ਖਿਆਲ ਰੱਖਿਆ ਗਿਆ ਕਿ ਜੇਕਰ ਕੋਈ ਵੱਡਾ ਜਿਹੜਾ ਵਾਹਨ ਆ, ਉਹ ਵੀ ਇਸ ਗੇਟ ਦੇ ਥੱਲੇ ਦੀ ਲੰਘੇ ਤਾਂ ਕੋਈ ਜਿਹੜੀ ਮੁਸ਼ਕਲ ਨਾ ਆਵੇ। ਇਸ ਲਈ ਇਹਨਾਂ ਸਾਰੀਆਂ ਗੱਲਾਂ ਦਾ ਵੀ ਮੁਕੰਮਲ ਜਿਹੜਾ ਆ ਉਹ ਖਿਆਲ ਰੱਖਿਆ ਗਿਆ ਇਸ ਗੇਟ ਦੀ ਉਸਾਰੀ ਕਰਨ ਦੇ ਸਮੇਂ। ਤੇ ਇਹ ਜਿਹੜਾ ਗੇਟ ਆ, ਇਹ ਫਿਲੌਰ ਸ਼ਹਿਰ ਦੀ ਜਿੱਥੇ ਸੁੰਦਰਤਾ ਨੂੰ ਚਾਰ ਚੰਦ ਲਾਉਂਦਾ ਆ, ਉੱਥੇ ਸ੍ਰੀ ਗੁਰੂ ਰਵਿਦਾਸ ਨਾਮ ਲੇਵਾ ਸੰਗਤਾਂ ਜਿਹੜੀਆਂ ਆ, ਉਹਨਾਂ ਦਾ ਵੀ ਮਨ ਬਾਗੋ ਬਾਗ ਹੋ ਜਾਂਦਾ ਇਸ ਗੇਟ ਦੇ ਦਰਸ਼ਨ ਕਰਕੇ, ਜਿਹੜਾ ਸ਼ਹਿਰ ਫਿਲੌਰ ਦੀ ਇਸ ਪਵਿੱਤਰ ਧਰਤੀ ਦੇ ਉੱਤੇ ਬਣਿਆ ਤੁਸੀਂ ਦੇਖ ਰਹੇ। ਤੁਹਾਨੂੰ ਇੱਥੇ ਵੀ ਦੱਸਣਾ ਚਾਹੁੰਦੇ ਆ ਕਿ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਦੀਆਂ ਖੁਸ਼ੀਆਂ ਮੌਕੇ ਜੋ ਸ਼ਹਿਰ ਫਿਲੌਰ ਦੇ ਅੰਦਰ ਤਹਿਸੀਲ ਪੱਧਰੀ ਨਗਰ ਕੀਰਤਨ ਸਜਾਇਆ ਜਾਂਦਾ, ਉਸ ਨਗਰ ਕੀਰਤਨ ਦੀ ਜਿਹੜੀ ਸਮਾਪਤੀ ਆ, ਉਹ ਵੀ ਇਸ ਸ੍ਰੀ ਗੁਰੂ ਰਵਿਦਾਸ ਗੇਟ ਵਾਲੇ ਸਥਾਨ ਦੇ ਉੱਤੇ ਹੁੰਦੀ ਆ। ਇਲਾਕੇ ਭਰ ਤੋਂ ਵੱਡੀ ਗਿਣਤੀ ਦੇ ਵਿੱਚ ਸ੍ਰੀ ਗੁਰੂ ਰਵਿਦਾਸ ਨਾਮਲੇਵਾ ਸੰਗਤਾਂ ਇਸ ਆਲੀਸ਼ਾਨ ਗੇਟ ਦੇ ਆ ਕੇ ਦਰਸ਼ਨ ਕਰਦੀਆਂ ਆ। ਤੇ ਤੁਹਾਨੂੰ ਦੱਸਣਾ ਚਾਹੁੰਦੇ ਆ ਕਿ ਦੁਆਬੇ ਦਾ ਦਿਲ ਕਿਹਾ ਜਾਂਦਾ ਸ਼ਹਿਰ ਫਿਲੌਰ ਨੂੰ, ਤੇ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਇਸ ਸੁੰਦਰ ਗੇਟ ਨੇ ਸ਼ਹਿਰ ਫਿਲੌਰ ਦੀ ਖੂਬਸੂਰਤੀ ਨੂੰ ਹੋਰ ਵੀ ਚਾਰ ਚੰਦ ਲਗਾ ਦਿੱਤੇ ਆ। ਜਿਵੇਂ ਤੁਹਾਨੂੰ ਪਹਿਲਾਂ ਹੀ ਅਸੀਂ ਦੱਸਿਆ ਕਿ ਜਿਹੜਾ ਪੱਥਰ ਇਸ ਗੇਟ ਦੇ ਉੱਪਰ ਲੱਗਾ ਆ, ਬਹੁਤ ਬੇਸ਼ਕੀਮਤੀ ਪੱਥਰ ਆ, ਜਿਹਨੂੰ ਰਾਜਸਥਾਨ ਤੇ ਦੇਸ਼ ਦੇ ਅਲੱਗ-ਅਲੱਗ ਹਿੱਸਿਆਂ ਤੋਂ ਲੈ ਕੇ ਆਂਦਾ ਗਿਆ ਤੇ ਇਸ ਗੇਟ ਦੀ ਜਿਹੜੀ ਸੁੰਦਰਤਾ ਨੂੰ ਚਾਰ ਚੰਦ ਲਗਾ ਰਿਹਾ ਇਹ ਪੱਥਰ ਤੇ ਇਹ ਜਿਹੜੀ ਡਿਜ਼ਾਈਨਿੰਗ ਕੀਤੀ ਆ, ਤੁਹਾਨੂੰ ਨੇੜੇ ਤੋਂ ਆਪਾਂ ਸਾਰੀ ਕਲਾਕ੍ਰਿਤੀ ਵੀ ਦਿਖਾਉਂਦੇ ਆ, ਕਿਉਂਕਿ ਬੜੀ ਅਦਭੁਤ ਕਲਾਕ੍ਰਿਤੀ ਦਾ ਨਮੂਨਾ ਆ ਸਾਰਾ। ਆ ਦੇਖੋ, ਬੜੇ ਖੂਬਸੂਰਤ ਜਿਹੜੇ ਡਿਜ਼ਾਈਨ ਆ, ਉਹ ਇਸ ਗੇਟ ਦੇ ਉੱਪਰ ਬਣੇ ਆ। ਸੋ ਆ ਤੁਹਾਨੂੰ ਦਿਖਾ ਰਹੇ ਆ ਕਿ ਕਿੰਨਾ ਜਿਹੜਾ ਸੁੰਦਰ ਡਿਜ਼ਾਈਨ ਆ ਸਾਰਾ ਗੇਟ ਦਾ। ਬਕਾਇਦਾ ਫੁੱਲ ਬੂਟੇ ਬਣਾਏ ਗਏ ਆ ਪੂਰੇ ਗੇਟ ਦੇ ਉੱਪਰ। ਸਾਰੇ ਦਾ ਸਾਰਾ ਜਿੰਨਾ ਡਿਜ਼ਾਈਨ ਤੁਸੀਂ ਦੇਖ ਰਹੇ ਆ, ਸਾਰਾ ਪੱਥਰ ਨੂੰ ਤਰਾਸ਼ ਕੇ ਡਿਜ਼ਾਈਨ ਸਾਰਾ ਤਿਆਰ ਕੀਤਾ ਗਿਆ ਤੇ ਰਾਜਸਥਾਨ ਤੋਂ ਲਿਆਂਦਾ ਗਿਆ ਇਹ ਪੱਥਰ ਆ ਤੇ ਸਾਰੇ ਦਾ ਸਾਰਾ ਜਿਹੜਾ ਡਿਜ਼ਾਈਨ ਆ, ਇਸ ਪੱਥਰ ਦੇ ਵਿੱਚ ਹੀ ਡਿਜ਼ਾਈਨ ਕੀਤਾ ਗਿਆ। ਸੋ ਇਸ ਜਿਹੜਾ ਵਡਮੁੱਲੇ ਉਪਰਾਲੇ ਦੇ ਲਈ ਸ਼੍ਰੀ ਗੁਰੂ ਰਵਿਦਾਸ ਭਵਨ ਪ੍ਰਬੰਧਕ ਕਮੇਟੀ ਸ਼ਹਿਰ ਫਿਲੌਰ ਤੇ ਸਮੂਹ ਸਾਧ ਸੰਗਤ ਤੇ ਸਮੂਹ ਸ਼੍ਰੀ ਗੁਰੂ ਰਵਿਦਾਸ ਸਭਾਵਾਂ ਵਧਾਈ ਦੀਆਂ ਪਾਤਰ ਆ, ਜਿਨ੍ਹਾਂ ਨੇ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੀ ਨਿੱਘੀ ਯਾਦ ਦੇ ਵਿੱਚ ਇਸ ਆਲੀਸ਼ਾਨ ਗੇਟ ਦਾ ਨਿਰਮਾਣ ਕੀਤਾ। ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਡੀ ਇਹ ਕੋਸ਼ਿਸ਼ ਜ਼ਰੂਰ ਚੰਗੀ ਲੱਗੀ ਹੋਊਗੀ। ਸੋ ਦੋਸਤੋ, ਬਹੁਤ ਬਹੁਤ ਧੰਨਵਾਦ ਤੁਹਾਡਾ ਸਾਡੇ ਨਾਲ ਜੁੜਨ ਦੇ ਲਈ। ਸ਼੍ਰੀ ਗੁਰੂ ਰਵਿਦਾਸ ਮਹਾਰਾਜ ਤੁਹਾਡੇ ਉੱਪਰ ਕਿਰਪਾ ਆਪਣੀ ਬਣਾਈ ਰੱਖਣ ਤੇ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹੋ।